ਮੰਨਣ ਵਾਲੀ ਗੱਲ ਹੈ, ਵਾਕਈ ਮੋਹ ਪਾਇਆ, ਸਭ ਨੂੰ ਮੋਹ ਦੇ ਜਾਲ 'ਚ ਪਾਇਆ, ਤਾਂ ਹੀ ਮੋਹਣ ਆਖਿਆ ਉਹਨੂੰ। ਇਹ ਮੋਹਣ ਦੇ ਅਰਥ ਆਸਾ ਦੀ ਵਾਰ ਦੇ 19ਵੇਂ ਸ਼ਲੋਕ ਦੀ ਪੌੜੀ 'ਚ ਕੀਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਏ। ਇਹ ਮੋਹਣ ਦੇ ਅਰਥ ਨੇ। ਕਹਿੰਦੇ ਦੁਨੀਆ 'ਚ ਕਿਸੇ ਨੂੰ ਪੁੱਛੋ ਰੱਬ ਕਿਹਦਾ, ਹਰੇਕ ਕਹਿੰਦਾ ਤਾਂ ਮੇਰਾ ਹੀ ਹੈ। ਗੱਜ ਕੇ ਆਖੋ ਸਤਨਾਮ। ਐਨਾ ਮੋਹ ਲਿਆ, ਹਰ ਕੋਈ ਰੱਬ ਤਾਂ ਮੇਰਾ, ਰੱਬ ਤਾਂ ਮੇਰਾ। ਮੋਹ ਲਿਆ, ਬੰਨ ਲਏ ਜਾਲ 'ਚ। ਭਗਤ ਕਹਿੰਦੇ ਤੂੰ ਮੋਹ ਦੇ ਜਾਲ 'ਚ ਬੰਨ ਲਿਆ, ਮੰਨਦੇ ਅਸੀਂ। ਜਬ ਹਮ ਬਾਂਧੇ ਮੋਹ ਫਾਸ। ਪਰ ਯਾਦ ਰੱਖੀ, ਬੰਨਿਆ ਤੈਨੂੰ ਵੀ ਹੋਇਆ, ਸੁਤੰਤਰ ਤੂੰ ਵੀ ਨਹੀਂ। ਹਮ ਪ੍ਰੇਮ ਬੰਧਨ ਤੁਮ ਬਾਂਧੇ, ਅਸੀਂ ਤੈਨੂੰ ਪ੍ਰੇਮ ਦੇ ਜਾਲ 'ਚ ਬੰਨਿਆ ਹੋਇਆ। ਪਰ ਯਾਦ ਰੱਖੀ, ਤੇਰੇ ਵਾਲਾ ਮੋਹ ਦਾ ਜਾਲ ਕੱਟਣਾ ਤਰੀਕਾ ਤੂੰ ਸਾਨੂੰ ਦੱਸਿਆ ਹੋਇਆ, ਉਹ ਤੇਰਾ ਨਾਮ ਜਪ ਕੇ ਕੱਟਿਆ ਜਾਣਾ। ਪਰ ਜਿਹੜਾ ਜਾਲ ਤੈਨੂੰ ਸੀ ਪ੍ਰੇਮ ਦਾ ਪਾਇਆ, ਜੇ ਤਕੜਾ ਤਾਂ ਉਹਨੂੰ ਕੱਟ ਕੇ ਦਿਖਾ। ਗੱਜ ਕੇ ਆਖੋ ਸਤ। ਆਪਣੇ ਛੂਟਣ ਕੋ ਯਤਨ ਕਰੋ, ਕਰ ਲੈ ਯਤਨ ਜੇ ਸਾਡੇ ਜਾਲ ਚੋਂ ਨਿਕਲਣਾ, ਨਿਕਲ ਕੇ ਦਿਖਾ। ਉਹ ਜਾਲ ਹੀ ਐਸੇ ਪ੍ਰੇਮ ਦਾ। ਮੂਲ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ। ਤੈਨੂੰ ਡੋਰੀਆਂ ਟੁੱਟਣ ਵਾਲੀਆਂ ਨਹੀਂ ਪ੍ਰੇਮ ਦੀਆਂ। ਤੋੜ ਕਹਿੰਦੇ, ਚੈਲੰਜ ਕਰਤਾ ਰੱਬ ਨੂੰ। ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਗੁਰੂ ਕੇ ਪਿਆਰਿਓ, ਮਹਾਰਾਜ ਸਮੱਤ ਬਖਸ਼ੇ ਸਾਨੂੰ। ਸੋ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ। ਫਿਰ ਜਦੋਂ ਸਮੇਂ ਸਮੇਂ ਤੇ ਸਮਾਂ ਬਣੂਗਾ, ਜਿਵੇਂ ਪ੍ਰਬੰਧਕਾਂ ਦਾ ਹੁਕਮ ਹੋਊਗਾ, ਸਾਡਾ ਆਪਣਾ ਮੇਰਾ ਪਰਿਵਾਰ ਹੈ ਸਿੱਖ ਪੰਥ, ਮੈਂ ਉਸੇ ਪਰਿਵਾਰ ਦਾ ਇੱਕ ਮੈਂਬਰ ਹਾਂ। ਸ਼੍ਰੋਮਣੀ ਕਮੇਟੀ ਸਾਡੀ ਆਪਣੀ ਹੈ, ਅਕਾਲੀ ਦਲ ਸਾਡਾ ਆਪਣਾ ਹੈ, ਪੰਥ ਸਾਡਾ ਆਪਣਾ ਹੈ। ਇਹ ਡਿਊਟੀਆਂ ਲੈਣੇ ਆਪਣੀ ਆਪਣੀ, ਕਿਸੇ ਦੀ ਕਿਤੇ, ਕਿਸੇ ਦੀ ਕਿਤੇ, ਮੇਰੀ ਕਿਤੇ ਲਾ ਦਿੱਤੀ। ਅਲੱਗ-ਅਲੱਗ ਡਿਊਟੀਆਂ ਪਰ ਨਿਭਾਉਂਦੇ ਜਾਓ ਤਕੜੇ ਹੋ ਕੇ, ਆਪਣਾ ਆਪਣਾ ਫਰਜ਼ ਪੂਰਾ ਕਰਦੇ ਜਾਓ। ਇਹ ਰਲ ਮਿਲ ਕੇ ਕੰਮ ਚੱਲਣਾ, ਇਕੱਲਾ ਕੋਈ ਨਹੀਂ ਕੁਝ ਕਰ ਸਕਦਾ, ਰਲ ਮਿਲ ਕੇ। ਪਰ ਇੱਕ ਮੈਂ ਗੱਲ ਕਹਿਣ ਲੱਗਿਆ, ਸਮਾਪਤੀ ਦਾ ਟਾਈਮ ਹੋ ਗਿਆ। ਇੱਕ ਦਿਨ ਮੈਂ ਦੇਖ ਰਿਹਾ ਸੀ ਅਮਰੀਕਾ ਤੋਂ, ਕੈਲੀਫੋਰਨੀਆ ਇੱਕ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ ਉਹਦਾ ਇਕੱਠ ਸੀ, ਔਰ ਦੁਨੀਆ ਭਰ ਦੇ ਸਿੱਖ ਵਿਦਵਾਨ ਬੜੇ ਬੜੇ ਵਧੀਆ ਬੁਲਾਰੇ ਇਕੱਠੇ ਹੋਏ ਸੀ। ਸਭ ਨੇ ਆਪਣੇ ਵਿਚਾਰ ਰੱਖੇ, ਕਈ ਦਿਨ ਚੱਲਿਆ। ਪਰ ਉਹਦੇ 'ਚ ਇੱਕ ਨਾ ਕੋਈ ਵੀਰ ਬੋਲਿਆ, ਕਲੀਨ ਸੇਵ ਸੀ, ਮੈਨੂੰ ਨਹੀਂ ਪਤਾ ਕਿਹੜੇ ਧਰਮ ਦਾ ਸੀ, ਪਰ ਬੜਾ ਕਮਾਲ ਦਾ ਬੋਲਿਆ, ਬਹੁਤ ਕਮਾਲ ਦੇ ਵਿਚਾਰ, ਬੜੀ ਉਹਦੀ ਯਾਦਾਸ਼ਤ, ਪੁਰਾਤਨ ਇਤਿਹਾਸ ਸਾਡਾ ਬਹੁਤ ਉਹਨੇ ਦੱਸਿਆ ਵੀ ਕੀ ਕੁਝ ਵਾਪਰਿਆ।
ਪਰ ਉਹਨੇ ਇੱਕ ਜਿਹੜੀ ਗੱਲ ਆਖੀ ਨਾ ਕਮਾਲ ਦੀ, ਕਹਿੰਦਾ ਸਿੱਖੋ ਤੁਹਾਡੇ ਸਾਰੇ ਗੁਣ ਨੇ, ਤੁਹਾਡਾ ਕੋਈ ਸਾਨੀ ਨਹੀਂ, ਕੁਰਬਾਨੀ ਤੁਸੀਂ ਮੂਹਰੇ, ਦਾਨ ਤੁਸੀਂ ਅੱਗੇ, ਨਾਮ ਜਪਣ ਤੁਸੀਂ ਮੂਹਰੇ, ਸਰਬੱਤ ਦਾ ਭਲਾ ਮੰਗਣ ਤੁਸੀਂ ਅੱਗੇ। ਦੁਨੀਆ ਜਿੱਥੇ ਜੰਗਾਂ ਲੜੀਆਂ ਜਾਂਦੀਆਂ ਨੇ, ਮਜੈਲਾਂ ਚੱਲਦੀਆਂ, ਉੱਥੇ ਵੀ ਲੰਗਰ ਜਾ ਕੇ ਵਰਤਦਾ, ਤੁਹਾਡਾ ਕੋਈ ਸਾਨੀ ਨਹੀਂ। ਜਿੱਥੇ ਮੋਰਚੇ ਲੱਗੇ ਨੇ ਉੱਥੇ ਵੀ, ਹਰ ਜਗ੍ਹਾ ਕੋਈ ਮਤਭੇਦ ਨਹੀਂ, ਕੋਈ ਜਾਤ ਪਾਤ ਨਹੀਂ। ਪਰ ਕਹਿੰਦਾ ਥੋੜੀ ਇੱਕੋ ਕਮੀ, ਤੁਸੀਂ ਆਪਣਿਆਂ ਦੀ ਨਿੰਦਿਆ ਕਰੀ ਜਾਂਦੇ ਹੋ। ਅਜਖੇ ਆਖੋ ਸਤਿ, ਤੁਸੀਂ ਸੁਣਿਆ ਹੋਣਾ। ਤੁਹਾਡੀ ਇਹ ਘਾਟ ਤੁਸੀਂ ਆਪਣੇ ਨੂੰ ਮਾੜਾ, ਆਹ ਮਾੜਾ, ਉਹ ਠੱਗ ਜੀ, ਆ ਫਲਾਣਾ ਜੀ। ਉਹਨੇ ਕਈ ਲਫ਼ਜ਼ ਬੋਲ ਕੇ ਵੀ ਸੁਣਾਏ, ਇਹ ਬੜਾ ਭੈੜਾ ਜੀ, ਇਹ ਬੜਾ। ਕਹਿੰਦਾ ਇਹ ਕੰਮ ਛੱਡ ਦਿਓ, ਫਿਰ ਤੁਹਾਡੇ ਵਰਗਾ ਕੋਈ ਵੀ ਨਹੀਂ। ਜੇ ਸਾਨੂੰ ਮਾਰਿਆ ਸਾਡੀ ਆਪਣੀ ਫੁੱਟ ਨੇ ਮਾਰਿਆ। ਅਜਖੇ ਆਖੋ ਸਤ। ਜਿਹੜੀ ਲੱਤਾਂ ਖਿੱਚਣ ਵਾਲੀ ਸੋਚ ਹੈ ਨਾ ਸਾਡੀ, ਸਾਨੂੰ ਉਹੀ ਲੈ ਕੇ ਬਹਿ ਗਈ ਬਸ। ਇਸ ਕੌਮ ਦਾ ਕੋਈ ਸਾਨੀ ਨਹੀਂ, ਕੋਈ ਸਾਹਮਣੇ ਖੜ ਨਹੀਂ ਸਕਦਾ। ਇੱਕ ਦਿਨ ਦੁਨੀਆ ਰਾਜ ਲੈ ਸਕਦਾ, ਇੱਕ ਦਿਨ ਵਿੱਚ ਤੁਹਾਡੀ ਐਡੀ ਪਾਵਰ ਹੈ। ਪਰ ਜਦੋਂ ਤੁਸੀਂ ਇੱਕ ਝੰਡੇ ਥੱਲੇ ਅਕਾਲ ਤਖਤ ਦੇ ਚਰਨਾਂ 'ਚ ਇਕੱਠੇ ਹੋ ਗਏ, ਉਹ ਰਾਜ ਆਉਣਾ ਹੈ, ਖਾਲਸਾ ਰਾਜ, ਜੋ ਬੇਗਮਪੁਰਾ ਭਗਤ ਰਵਿਦਾਸ ਜੀ ਨੇ ਜਿਹਦਾ ਵਰਣਨ ਕੀਤਾ, ਉਹ ਗੁਰੂ ਨਾਨਕ ਤੁਹਾਨੂੰ ਬਹੁਤ ਸਮਾਂ ਪਹਿਲਾਂ ਕਹਿ ਗਏ ਨੇ ਮੱਕੇ ਮਦੀਨੇ ਯਾਤਰਾ ਵੇਲੇ ਕਾਜੀ ਰੁਕਨਦੀਨ ਨੂੰ ਸੰਬੋਧਨ ਕਰਕੇ ਜੋ ਮਹਾਰਾਜ ਨੇ ਬਚਨ ਕੀਤੇ ਨੇ, ਕਰਨੀ ਨਾਮਾ, ਇੱਕ ਨਸੀਹਤ ਨਾਮਾ, ਇੱਕ ਕਰਨੀ ਨਾਮਾ। ਉੱਥੇ ਸੁੰਦਰ ਬਚਨ ਕਰ ਗਏ ਨੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਬੇਗਮਪੁਰ ਹੈ। ਆਊਗਾ ਖਾਲਸ ਪਿਓਰ ਸੁੱਧ ਰਾਜ, ਇੱਥੇ ਕੋਈ ਦੁਖੀਆ ਨਹੀਂ ਰਹੂਗਾ। ਆਕੀ ਨਾਮ ਦੁਖੀਆ, ਕੋਈ ਦੁਖੀ ਨਹੀਂ ਹੋਊਗਾ, ਸਾਰੇ ਸੁਖੀ ਵਸਣਗੇ। ਜੋ ਭਗਤ ਰਵਿਦਾਸ ਜੀ ਨੇ ਆਖਿਆ ਨਾ ਵੀ ਛੋਟ ਬੜੇ ਸਭ ਸੁਖੀ ਵਸੇ, ਰਵਿਦਾਸ ਰਹੇ ਪ੍ਰਸੰਨ, ਉਹ ਗੁਰੂ ਨਾਨਕ ਨੇ ਵੀ ਉਹੀ ਚਿੱਤਰਿਆ। ਸਾਰੇ ਭਗਤਾਂ ਗੁਰੂਆਂ ਪੀਰਾਂ ਨੇ ਦੁਨੀਆ ਤੇ ਸੁੱਖੇ ਮਨਾਈ ਹੈ, ਸ਼ਾਂਤੀ ਮੰਗੀ ਹੈ। ਕਲਗੀਆਂ ਵਾਲਾ ਕਹਿ ਗਿਆ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰੇ। ਸਾਰੀ ਦੁਨੀਆ ਸੁਖੀ ਰਹੇ। ਬੀਬੀ ਭਾਨੀ ਜੀ ਨੇ ਆਖਿਆ ਸੀ, ਪਿਤਾ ਜੀ ਦੁਨੀਆ ਪਰ ਦੁੱਖ ਮੇਰੀ ਝੋਲੀ 'ਚ ਪਾਓ, ਇਹਦੇ ਬਦਲੇ ਮੇਰੀ ਕੁੱਲ ਨੂੰ ਕੁਰਬਾਨੀ ਦੇਣੀ ਪੈ ਜੇ ਕੋਈ ਗੱਲ ਨਹੀਂ। ਇਹ ਹੈ ਸਿੱਖ ਧਰਮ, ਦੂਜਿਆਂ ਦਾ ਭਲਾ ਮੰਗਣਾ ਤੇ ਆਪ ਦਾ ਭਾਵੇਂ ਸਿਰ ਵੀ ਕਟਾਉਣਾ ਪੈ ਜਾਵੇ, ਇਹ ਹੈ ਸਿੱਖ ਧਰਮ। ਇੱਕ ਬੇਨਤੀ ਕਰਕੇ ਮੈਂ ਸਮਾਪਤੀ ਕਰਨਾ, ਸਾਹਿਬ ਦਾ ਪਾਠ ਕਰਾਂਗੇ। ਬੜੇ ਮੁਜ਼ਾਹਰੇ ਕਰਨੇ ਪੈ ਰਹੇ ਨੇ ਆਪਾਂ ਨੂੰ, ਬੜੇ ਮੋਰਚੇ ਲਾਉਣੇ ਪੈ ਰਹੇ ਨੇ। ਇੱਕ ਮੈਂ ਬੇਨਤੀ ਕਰਾਂਗਾ, ਮੈਨੇਜਰ ਸਾਹਿਬ ਜਾਦੂ ਜੀ ਤੇ ਜੱਲਾ ਸਾਹਿਬ ਬੈਠੇ ਹੋ, ਆਪਾਂ ਬਾਣੀ ਦੀ ਬੇਅਦਬੀ ਦੀ ਬਾਬਤ ਬੜੇ ਮੋਰਚੇ ਲਾਏ, ਕੁਰਬਾਨੀਆਂ ਵੀ ਹੋਈਆਂ, ਸਾਨੂੰ ਬਹੁਤ ਤਸ਼ੱਦਦ ਵੀ ਝੱਲਣਾ ਪਿਆ ਸਮੇਂ-ਸਮੇਂ ਦੇ ਉੱਤੇ, ਕੇਸ ਵੀ ਚੱਲੇ, ਬੜਾ ਲੰਬਾ ਸਮਾਂ ਹੋ ਗਿਆ, ਭਾਵੇਂ ਇਨਸਾਫ ਨਹੀਂ ਮਿਲਿਆ। ਸਾਡੇ ਡਬਲ ਡਬਲ ਜਿਹੜੇ ਬੰਦੀ ਸਿੰਘ ਨੇ ਆਪਣੇ ਸਜ਼ਾਵਾਂ ਭੁਗਤ ਚੁੱਕੇ ਨੇ, ਉਹ ਵੀ ਸਾਨੂੰ ਅਜੇ ਰਿਹਾ ਨਹੀਂ ਕੀਤੇ ਜਾ ਰਹੇ। ਬੜਾ ਕੁਝ ਹੋ ਰਿਹਾ। ਮੋਹਾਲੀ ਵੀ ਮੋਰਚਾ ਲੱਗਿਆ, ਬੜੇ ਮੋਰਚੇ ਲੱਗ ਰਹੇ ਨੇ। ਸਾਡਾ ਫਰਜ਼ ਹੈ ਮੋਰਚੇ ਲਾਉਣਾ, ਪਰ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਆਪਾਂ ਵਿਰੋਧ ਕਰ ਰਹੇ ਹਾਂ, ਕਰਨਾ ਚਾਹੀਦਾ। ਗੁਟਕੇ ਸਾਹਿਬ ਦਾ ਬੇਅਦਬੀ ਆਪਾਂ ਵਿਰੋਧ ਕਰ ਰਹੇ ਹਾਂ, ਕਰਨਾ ਚਾਹੀਦਾ। ਪਰ ਜੇ ਬਾਣੀ ਗਲਤ ਪੜ੍ਹੀ ਜਾਂਦੀ ਹੋਵੇ, ਕੀ ਉਹ ਬੇਅਦਬੀ ਨਹੀਂ ਹੈ? ਦਸਮ ਪਾਤਸ਼ਾਹ ਜੀ ਨੇ ਸਿਰਫ ਇੱਕ ਲਾਮ ਵੱਧ ਪੜ੍ਹਨ ਤੋਂ ਅਨੰਦਪੁਰ ਸਾਹਿਬ ਚਪੇੜਾਂ ਮਾਰੀਆਂ ਸੀ, ਸਭ ਨੂੰ ਪਤਾ ਹੈ। ਕਰਤੇ ਕੀਮਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ, ਉਹ ਪੜ੍ਹ ਰਿਹਾ ਸੀ ਕੇ ਜਾਣੈ ਗੁਰਸੂਰਾ, ਇੱਕ ਲਾਮ ਹੀ ਘੱਟ ਸੀ। ਅੱਜ ਮਾਫ ਕਰਨਾ, ਆਪ ਜੀ ਪਾਠ ਸੁਣ ਲਿਓ ਪਿੰਡਾਂ 'ਚ ਵੀ ਕੀ ਹੋ ਰਿਹਾ। ਜਿਹਨੂੰ ਪੰਜਾਬੀ ਸੁੱਧ ਨਹੀਂ ਆਉਂਦੀ ਉਹ ਅਖੰਡ ਪਾਠੀ ਹੈ, ਅਜਖੇ ਆਖੋ ਸਭ। ਕੀ ਇਹ ਬਾਣੀ ਦੀ ਬੇਅਦਬੀ ਨਹੀਂ ਹੈ? ਇਹ ਨਿਰਾਦਰੀ ਨਹੀਂ ਹੈ? ਇਹਨੂੰ ਕਿਵੇਂ ਠੱਲਾਂਗੇ? ਇਹਦੇ ਵਿਰੁੱਧ ਕਦੋਂ ਆਪਾਂ ਆਵਾਜ਼ ਉਠਾਵਾਂਗੇ? ਮੈਨੂੰ ਮਾਣ ਹੈ ਸਾਡੀ ਸ਼੍ਰੋਮਣੀ ਕਮੇਟੀ ਦੇ ਉੱਤੇ। ਹਰਮੰਦਰ ਸਾਹਿਬ ਪਰਕਰਮਾ ਜਿੰਨੇ ਵੀ ਸੈਂਕੜੇ ਪਾਠ ਅਖੰਡ ਪਾਠ 12 ਮਹੀਨੇ ਚੱਲਦੇ ਨੇ, ਸੈਂਕੜੇ ਪਾਠ ਲਗਾਤਾਰ, ਉਹ ਸਾਰੇ ਹੀ ਲੜੀਵਾਰ ਗੁਰੂ ਗ੍ਰੰਥ ਸਾਹਿਬ ਦੇ ਆਪ ਚੱਲ ਰਹੇ ਨੇ। ਇਹ ਜਿਹੜੇ ਪਦ ਸੇ ਜਦੋਂ ਬੀੜੀਆਂ ਬਣੀਆਂ ਨੇ ਗੁਰਮੁਖੋ, ਗੱਲ ਉਦੋਂ ਦੀ ਵਿਗੜੀ ਹੈ, ਉਹਦੇ ਸਾਰੇ ਹੀ ਲੜੀਵਾਰ ਨੇ। ਇੰਨਾ ਸਿੰਘ ਸੋਹਣਾ ਪਾਠ ਕਰਦੇ ਕਿਉਂਕਿ ਉਹ ਟਕਸਾਲੀ ਪਾਠੀ ਉਹਨਾਂ ਨੇ ਸੰਥਿਆ ਲਈ ਹੋਈ ਹੈ। ਅੱਜ ਪਿੰਡਾਂ 'ਚ ਉਹ ਚੀਜ਼ ਹੈ ਨਹੀਂ, ਆਪਾਂ ਇਹਦੇ ਥੋੜ੍ਹੀ ਜਿਹੀ ਗੌਰ ਕਰੀਏ। ਮੈਂ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਇਹ ਵੀ ਤਾਂ ਬੇਅਦਬੀ ਹੈ ਨਾ, ਬਾਣੀ ਨੂੰ ਗਲਤ ਪੜ੍ਹਨਾ। ਔਰ ਜਿਹਦਾ ਅਖੰਡ ਪਾਠ ਕਰਾਇਆ ਉਹ ਬਾਣੀ ਗਲਤ ਪੜ੍ਹੀ, ਉਹਨੂੰ ਫਲ ਨਹੀਂ ਮਿਲਣਾ, ਉਹ ਗੁਰੂ ਘਰੋਂ ਟੁੱਟੂਗਾ ਨਾ, ਉਹਦਾ ਗੁਰੂ ਘਰੋਂ ਸਰਧਾ ਟੁੱਟੂਗੀ ਨਾ। ਮੇਰੇ ਤਾਂ ਫਲ ਤੇ ਮਿਲੇ, ਮੈਂ ਫਿਰ ਕਿਉਂ ਗੁਰਦੁਆਰੇ ਜਾਂ ਮੈਂ ਕਿਉਂ ਅਖੰਡ ਪਾਠ ਮੁੜ ਕੇ ਕਰਾਵਾਂ? ਉਹਦੀ ਸਰਧਾ ਟੁੱਟ ਜਾਊਗੀ। ਸਹੀ ਪਾਠ ਹੋ ਜਾਵੇ, ਇੱਕ ਸਾਰੀ ਦੁਨੀਆ ਵਿੱਚ ਇੱਕੇ ਪਾਠ ਬਹੁਤ ਹੈ। ਬਾਣੀ 'ਚ ਏਡੀ ਵੱਡੀ ਪਾਵਰ ਹੈ, ਪਰ ਸਹੀ ਢੰਗ ਨਾਲ ਹੋਵੇ ਤਾਂ, ਮਰਜ਼ਾਦਾ ਨਾਲ। ਇਹ 'ਤੇ ਵੀ ਆਪਾਂ ਗੌਰ ਕਰੀਏ। ਕੁਝ ਐਸੇ ਆਪਾਂ ਸੰਸਥਾਵਾਂ, ਵਿਦਿਆਲੇ ਖੋਲ੍ਹੇ ਜਿੱਥੋਂ ਗ੍ਰੰਥੀ ਸਿੰਘ ਤਿਆਰ ਕਰਕੇ ਸ਼ੁੱਧ ਪਾਠੀ ਤਿਆਰ ਕਰਨ, ਉਹਨੂੰ ਆਇਡੈਂਟੀ ਕਾਰਡ ਦਿੱਤੇ ਜਾਣ, ਫਿਰ ਉਹ ਗੁਰੂ ਘਰਾਂ ਜਾ ਕੇ ਸੇਵਾ ਕਰਨ। ਇਹ ਮੇਰੀ ਬੇਨਤੀ ਹੈ, ਕੋਈ ਮੇਰੇ ਗ੍ਰੰਥੀ ਵੀਰ ਮੇਰੀ ਇਸ ਗੱਲ ਨੂੰ ਪਿੰਚ ਨਾ ਕਰਨ, ਮੈਂ ਤਾਂ ਤੁਹਾਡੇ ਜੋੜੇ ਝਾੜਨ ਵਾਲਾ ਵੀ। ਮੈਂ ਵੀ ਗ੍ਰੰਥੀ ਰਿਹਾ, ਮੈਂ ਵੀ ਪਾਠੀ ਰਿਹਾ, ਲੰਬਾ ਸਮਾਂ ਪਾਠ ਕੀਤੇ ਨੇ। ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਗੌਰ ਕਰੀਏ। ਬਾਣੀ ਦਾ ਸਤਿਕਾਰ, ਘਰ ਘਰ ਅਖੰਡ ਪਾਠੀ ਬਣੋ, ਕੱਲਾ ਕੱਲਾ ਅਖੰਡ ਪਾਠ ਕਰਨ ਸਿੱਖੋ, ਪਾਠੀ ਬਣੋ, ਪਰ ਪਾਠ ਸ਼ੁੱਧ ਸਿੱਖਿਆ ਲੈ ਕੇ ਤਾਂ ਸੰਥਿਆ ਲੈ ਕੇ ਸ਼ੁੱਧ ਪਾਠ ਦੀ। ਤੇ ਜਿਹੜੇ ਸਾਨੂੰ ਮੋਰਚੇ ਲਾਉਣੇ ਪੈ ਰਹੇ ਨੇ, ਇਹਨੂੰ ਕਦੇ ਵੀ ਨਾ ਲਾਉਣੇ ਪੈਣ, ਇੱਕ ਕੰਮ ਕਰ ਲਈਏ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵੇਲੇ ਵੀ ਇੱਕ ਗੱਲ ਚੱਲੀ ਸੀ ਵੀ ਸਿੱਖ ਧਰਮ ਗਿਰਾਵਟ ਜਾ ਰਹੇ ਨੂੰ ਕਿਵੇਂ ਠੱਲਰ ਪਊਗੀ, ਕਿਵੇਂ ਰੋਕ ਲੱਗੇ। ਮਹਾਂਪੁਰਸ਼ਾਂ ਇੱਕੋ ਬਚਨ ਸੀ, 2 ਵਜੇ ਹਰੇਕ ਖੂਹ ਦੇ ਉੱਤੇ ਡੋਲ ਖੜਕਣਾ ਚਾਹੀਦਾ। ਤੁਹਾਨੂੰ ਯਾਦ ਹੈ ਇਤਿਹਾਸ। ਭਾਵ ਉਦੋਂ ਆਪਾਂ ਡੋਲਾਂ ਨਾਲ ਪਾਣੀ ਕੱਢ ਕੇ ਇਸ਼ਨਾਨ ਕਰਦੇ ਹਾਂ। 2 ਵਜੇ ਹਰ ਸਿੱਖ ਗੁਰ ਇਸ਼ਨਾਨ ਕਰੇ, ਹਰ ਗੁਰਸਿੱਖ ਅੰਮ੍ਰਿਤ ਵੇਲੇ ਬੈਠ ਕੇ ਨਿਤਨੇਮ ਕਰੇ। ਕਹਿੰਦੇ ਸਿੱਖ ਪੰਥ ਚੜ੍ਹਦੀ ਕਲਾ ਜਾਊਗਾ। ਇੱਕ ਯਹੂਦੀ ਕੌਮ ਹੈ, ਤੁਹਾਨੂੰ ਪਤਾ ਮੈਨੂੰ ਜ਼ਿਆਦਾ ਪੜ੍ਹੇ ਹੋਏ ਹੋ। ਇੱਕ ਦਿਨ ਯਹੂਦੀ ਕੌਮ ਮਰਨ ਕਿਨਾਰੇ ਆ ਗਈ ਸੀ, ਪਤਨ ਹੋਣ ਵਾਲਾ ਸੀ ਉਹਦਾ। ਉਹ ਇਕੱਠੇ ਹੋ ਕੇ ਫਕੀਰ ਕੋਲ ਗਏ, ਕੋਈ ਤਰੀਕਾ ਦੱਸੋ ਆਪਣੀ ਕੌਮ ਡੁੱਬਣ ਤੋਂ, ਖਤਮ ਹੋਣ ਤੋਂ ਬਚ ਜਾਵੇ। ਉਹ ਕਹਿੰਦੇ ਇੱਕੋ ਹੀ ਤਰੀਕਾ ਵੀ ਘਰ ਘਰ ਆਪਣੇ ਧਰਮ ਦਾ ਗ੍ਰੰਥ ਪੜ੍ਹਨ ਲਾ ਦਿਓ ਬੱਚੇ ਬੱਚੇ ਨੂੰ। ਉਹ ਮੰਨ ਗਏ। ਅੱਜ ਦੁਨੀਆ ਦੀ ਸਭ ਤੋਂ ਪਾਵਰਫੁੱਲ ਕੌਮ ਹੈ ਅੱਜ। ਉਹ ਆਪਣੇ ਧਰਮ ਨਾਲ ਜੁੜ ਗਏ, ਬਸ ਇੰਨਾ ਹੀ ਕੰਮ ਸੀ। ਕੋਈ ਮਜੈਲਾਂ ਨਹੀਂ ਬੀੜੀਆਂ, ਕੋਈ ਉਹਨੂੰ ਟ੍ਰੇਨਿੰਗ ਨਹੀਂ ਦਿੱਤੀ ਵੀ AK-47 ਚਲਾਉਣ ਦੀ। ਧਰਮ ਨਾਲ ਜੁੜ ਗਏ, ਦੁਨੀਆ ਦੇ ਇੱਕ ਨੰਬਰ ਕੌਮ, ਪਾਵਰਫੁੱਲ। ਸਿੱਖੋ, ਆਹੀ ਕਮੀ ਆਪਣੇ 'ਚ ਖੜੀ ਅੱਜ, ਇਹ ਕਮੀ ਰੜਕ ਰਹੀ ਹੈ। ਅੱਜ ਬੱਚਾ ਬੱਚਾ ਪਾਠ ਕਰਨ ਲੱਗ ਜਾਓ, ਆਪਣੇ ਟਰੈਕਟਰਾਂ ਨੂੰ ਲਾ ਦਿਓ ਗਾਉਣ ਵਾਲੇ ਦੇ ਡੈਕ, ਤੁਹਾਡੀਆਂ ਗੱਡੀਆਂ 'ਚ ਵੱਜੇ ਕੇਵਲ ਬਾਣੀ, ਤੁਹਾਡੇ ਟਰੈਕਟਰਾਂ 'ਤੇ ਵੱਜੇ ਕੇਵਲ ਗੁਰਬਾਣੀ, ਤੁਹਾਡੇ ਘਰਾਂ 'ਚ ਡੈਕ ਵੱਜਣ ਤਾਂ ਕੇਵਲ ਗੁਰਬਾਣੀ ਦੇ, ਤੁਹਾਡੇ ਵਿਆਹ ਸ਼ਾਦੀਆਂ 'ਚੋਂ ਗਾਉਣ ਵਜਾਉਣ ਹੋ ਜਾਵੇ ਖਤਮ, ਬਾਣੀ ਬਣਦੇ ਹੋ ਜਾਓ ਧਾਰਨੀ। ਜਿਹੜੀਆਂ ਸਰਕਾਰਾਂ ਨੂੰ ਧਰਨੇ ਲਾ ਲਾ ਮੰਗਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਉਹ ਤੁਹਾਡੇ ਮਗਰ ਫਿਰਨਗੇ, ਦੱਸੋ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ। ਅੱਜ ਖੇ ਆਖੋ ਸਤਨਾਮ, ਇੰਨਾ ਹੀ ਕੰਮ ਹੈ ਬਸ। ਆ ਜਾਓ, ਚੜ੍ਹਦੀ ਕਲਾ ਵਾਲਾ ਜੀਵਨ ਬਣਾ ਲਓ। ਇਹ ਖਾਣ ਪੀਣ ਵੀ ਇੱਥੇ ਹੀ ਰਹਿ ਜਾਣਾ। ਜੇ ਆਪਣੀ ਕੌਮ ਨਾ ਰਹੀ, ਆਪਣੀ ਕੌਮ ਦਾ ਕਿਰਦਾਰ ਨਾ ਰਿਹਾ, ਸਾਡੀ ਇੱਜ਼ਤ ਨਾ ਰਹੀ, ਕੀ ਕਰਾਂਗੇ ਖਾ ਪੀ ਕੇ, ਵਿਆਹ ਕਰਕੇ, ਗਾਉਣ ਵਾਲੇ ਸੁਣ ਕੇ? ਇਹ ਪੱਬ ਕਲੱਬ ਕੀ ਤਾਰਨਗੇ ਜੇ ਸਾਡੀ ਇੱਜ਼ਤ ਨਾ ਰਹੀ? ਬਾਣੀ ਨਾਲ ਜੁੜ ਜਾਓ, ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ, ਗੁਰੂ ਗੋਬਿੰਦ ਸਿੰਘ ਸਾਹਿਬ ਸੁਪੁੱਤਰ ਸੁਪੁੱਤਰੀਆਂ ਬਣੋ। ਸਾਨੂੰ ਇਹ ਦਿਨ ਮਨਾਉਣ ਦਾ ਤਾਂ ਹੀ ਫਾਇਦਾ ਹੈ, ਆਪਾਂ ਗੁਰਮਤਿ ਦੀ ਗੁੜ੍ਹਤੀ ਲੈ ਕੇ ਜਾਈਏ। ਅੰਮ੍ਰਿਤ ਵੇਲਾ ਸੰਭਾਲੋ, ਨਿਤਨੇਮੀ ਬਣੋ। ਜਿਹੜੇ ਕੋਲੇ ਨਿਤਨੇਮ ਹੈ, ਅੰਮ੍ਰਿਤ ਵੇਲਾ, ਉਹਦੇ ਵਰਗਾ ਅਮੀਰ ਦੁਨੀਆ ਤੇ ਕੋਈ ਬੰਦਾ ਹੀ ਨਹੀਂ। ਜਿਹਦੇ ਕੋਲ ਸੇਵਾ ਹੈ, ਸਿਮਰਨ ਹੈ ਤੇ ਅੰਮ੍ਰਿਤ ਵੇਲਾ ਹੈ, ਉਹਦੇ ਵਰਗਾ ਅਮੀਰ ਬੰਦਾ ਜੰਮਿਆ ਹੀ ਨਹੀਂ, ਬੇਸ਼ੱਕ ਉਹ ਕੁੱਲੀ 'ਚ ਰਹਿੰਦਾ ਹੋਵੇ। ਪਰ ਜਿਹਦੇ ਕੋਲੋਂ ਤਿੰਨੇ ਹੀ ਵਿਸਰ ਗਏ, ਨਾ ਸੇਵਾ ਕਰਦਾ, ਨਾ ਅੰਮ੍ਰਿਤ ਵੇਲਾ ਸੰਭਾਲਦਾ, ਨਾ ਨਿਤਨੇਮ ਕਰਦਾ, ਉਹ ਅਰਬਾਂ ਦੀ ਪ੍ਰਾਪਰਟੀ ਰਹਿੰਦਾ, ਪਰ ਉਹ ਗਰੀਬ ਹੈ, ਉਹਦੇ ਵਰਗਾ ਗਰੀਬ ਕੋਈ ਨਹੀਂ। ਮਹਾਰਾਜ ਕਿਰਪਾ ਕਰਨ। ਸੋ ਜਥੇਦਾਰ ਦਵਿੰਦਰ ਸਿੰਘ ਖੱਟੜਾ ਸਾਹਿਬ ਮੈਂਬਰ ਸਾਹਿਬਾਨ, ਉਹਨਾਂ ਦੇ ਬੇਟੇ ਸਰਦਾਰ ਨਵਤੇਜ ਸਿੰਘ ਜੀ ਖੱਟੜਾ, ਯਾਦਵਿੰਦਰ ਸਿੰਘ ਜੀ ਜਾਦੂ ਹਲਕਾ ਇੰਚਾਰਜ ਖੰਨਾ, ਜਥੇਦਾਰ ਹਰਪਾਲ ਸਿੰਘ ਜੱਲਾ ਮੈਂਬਰ, ਵਰਿੰਦਰ ਸਿੰਘ ਵਿੱਕੀ ਬੇਰ ਕਲਾਂ, ਗੁਰਪ੍ਰੀਤ ਸਿੰਘ ਜੀ ਮੱਲੇਵਾਲਾ ਮੈਨੇਜਰ ਸਾਹਿਬ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ ਸਾਰੀਆਂ।
ਤੇ ਸਰਦਾਰ ਜਥੇਦਾਰ ਕੇਹਰ ਸਿੰਘ ਜੀ ਮੀਤ ਮੈਨੇਜਰ ਸਾਹਿਬ, ਬਾਬਾ ਗੁਰਮੇਲ ਸਿੰਘ ਜੀ ਕਾਰ ਸੇਵਾ ਵਾਲੇ। ਅੱਜ ਜੇ ਗੁਰਮੁਖੋ ਸਾਡੇ ਗੁਰੂ ਘਰਾਂ 'ਚ ਮਾਰਬਲ ਲੱਗੀ ਹੈ, ਕਲਸ਼ ਚੜ੍ਹੇ ਤਾਂ ਕਾਰ ਸੇਵਾ ਵਾਲਿਆਂ ਦੀ ਮਿਹਰਬਾਨੀ ਹੋਈ ਹੈ। ਜੇ ਕਾਰ ਸੇਵਾ ਵਾਲੇ ਨਾ ਹੁੰਦੇ, ਸ਼ਾਇਦ ਸਾਤੋਂ ਇਦਾਂ ਦੇ ਗੁਰਦੁਆਰੇ ਨਾ ਬਣ ਸਕਦੇ। ਹਰਮੰਦਰ ਸਾਹਿਬ ਤੱਕ, ਪੰਜਾਂ ਤਖਤਾਂ ਤੱਕ ਗੁਰਮੁਖੋ ਇਹਨਾਂ ਦੀ ਸੇਵਾ ਚੱਲ ਰਹੀ ਹੈ, ਸੋਨੇ ਤੱਕ ਦੀ ਸੇਵਾ, ਬਹੁਤ ਵੱਡੀ ਸੇਵਾ, ਬਹੁਤ ਵੱਡੀ ਦੇਣ ਹੈ।